ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਛੋਟੇ ਵੱਡੇ ਭੈਣ ਤੇ ਭਰਾਵਾਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭਦੌੜ ਬਾਈ ਜੀ ਦੀਆਂ ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ। ਠੀਕ ਹੈ ਜੀ, ਬਾਈ ਗੋਰੇ ਕੋਲ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਵੱਛੀਆਂ ਹੀ ਵੱਛੀਆਂ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਹਾਂਜੀ, ਨਾਮ ਦੱਸੋ ਜੀ ਆਪਣਾ। ਨੰਬਰ?
ਨੰਬਰ 8788804320।
ਨੇੜੇ ਕਿਹੜੇ ਪਿੰਡ ਪੈਂਦੇ ਵੀਰੇ ਆਪਣੇ?
ਇਹ ਵਧਾਤਾ ਰੋਡ ਤੇ ਘਰ ਆ ਜਾਂਦਾ ਬਈ ਆਪਣਾ, ਸਹਿਣਾ ਆ ਜਾਂਦਾ ਇੱਧਰ ਸਾਈਡ ਤੇ।
ਅੱਛਾ ਜੀ।
ਜੰਗੀਆਣਾ, ਭਦੌੜ ਖਾਸ ਹੀ ਆਪਣਾ।
ਠੀਕ ਹੈ ਜੀ।
ਹੂੰ।
ਲਓ ਭਰਾ, ਪਹਿਲੀ ਵੱਛੀ ਦੀ ਜਾਣਕਾਰੀ ਦੱਸੋ ਜੀ।
ਇਹ 9 ਕੁ ਮਹੀਨੇ ਦੀ ਹੋਈ ਜਿੱਤੇ।
ਹਾਂਜੀ।
ਫੇਸ ਕੁਆਲਿਟੀ ਬਹੁਤ ਪਿਆਰੀ ਵੱਛੀ ਦੀ।
ਠੀਕ ਹੈ ਜੀ।
ਆ ਦੇਖ, ਤੇ ਥਣ ਵੀ ਚਾਰ ਆ ਗੁਲਾਬੀ, ਮਗਰ ਦੇ ਉਹ ਦਿਖਾ ਰਹੇ ਲੇਵੇ ਦੇ, ਝੋਲੀ ਬਹੁਤ ਖੁੱਲੀ ਆ।
ਠੀਕ। ਹਾਂਜੀ ਹਾਂਜੀ, ਦੇਖ ਲਿਆ।
ਚੰਗੀ ਵੈੜ ਦੀ ਵੱਛੀ ਆ ਇਹ।
ਠੀਕ ਹੈ ਜੀ।
ਹਾਂ।
ਇਹਦਾ ਕੀ ਰੇਟ ਰੂਟ ਆ ਭਰਾ?
ਇਹ ਦੇ ਦਾਂਗੇ 12,000 ਦੀ ਜਿੱਤੇ।
ਮਾੜਾ ਤੋਰ ਕੇ ਦਿਖਾ ਦੋਗੇ?
ਦਿਖਾ ਦਨੇ।
ਦੇਖ ਸਕਦੇ ਭਰਾ।
ਜੇ ਕੋਈ ਇਕੱਠੀਆਂ ਲਓ ਸਾਰੀਆਂ, ਆਪਾਂ ਉਹ ਲੈਸ ਕਰ ਦਾਂਗੇ ਫਿਰ ਸਾਰੀਆਂ ਦੀ। ਚੰਗਾ, 10 ਦਿਨਾਂ ਕੱਲ ਮੁੱਲ ਤਾਂ ਡੋਡ।
ਅੱਛਾ, ਸਾਰੀਆਂ ਸੋ ਲੈਸ ਕਰ ਦੋਗੇ?
ਹੂੰ।
ਠੀਕ ਹੈ ਜੀ। ਲਓ ਭਰਾ, ਬਾਈ ਕਹਿੰਦਾ ਲੈਸ ਵੀ ਕਰ ਦਾਂਗੇ ਆਪਾਂ ਸਾਰੀਆਂ ਚੋਂ। ਤੇ ਦੇਖ ਸਕਦੇ ਹੋ ਤੋਰਾ ਤਾਰਾ ਤੁਹਾਡੇ ਸਾਹਮਣੇ।
ਬਹੁਤ ਸੋਹਣੀ ਆ, ਪੈਰ ਪੂਰਾਂ ਦੀ ਬਹੁਤ ਸੋਹਣੀ ਆ।
ਹਾਂਜੀ, ਕੱਦ ਵੀ ਕਰੂ ਸੁੱਖ ਨਾਲ ਵਧੀਆ ਕਰਮ ਵਾਲੀ।
ਬਹੁਤ ਕੱਦ ਕਰੂ ਵਧੀਆ।
ਫੇਸ ਕੁਆਲਿਟੀ ਦੇਖ ਸਕਦੇ ਭਰਾ। ਠੀਕ ਹੈ ਜੀ। ਰੇਟ ਦੱਸਤਾ ਭਰਾ ਨੇ ਆਪਾਂ ਨੂੰ ਇਹਦਾ। ਠੀਕ ਹੈ ਜੀ, ਬਾਈ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਬਾਈ, ਦੂਜੀ ਕਾਲੀ ਦਾ ਦੱਸੋ ਜੀ ਜਾਣਕਾਰੀ।
ਇਹ ਸਾਲ ਦੀ ਹੋਈ ਜਿੱਤੇ।
ਹਾਂਜੀ।
ਤੇ ਫੇਸ ਕੁਆਲਿਟੀ, ਥਣ ਦੇਖ ਕਿੰਨੇ ਚੰਗੇ ਲੱਗੇ ਇਹਨੂੰ।
ਠੀਕ ਹੈ ਜੀ।
ਮੋਟਾ ਮੋਟਾ ਥਣ ਲੱਗਾ, ਚਾਰ ਥਣ ਹੋਣਗੇ ਸਾਰੀਆਂ ਵੱਛੀਆਂ ਦੇ, ਪੰਜਵਾਂ ਕਿਸੇ ਦਾ ਨਹੀਂ ਹੋਊਗਾ ਬਾਈ ਨਾਲ।
ਠੀਕ ਹੈ ਜੀ, ਮਾੜਾ ਫੇਸ ਕੁਆਲਿਟੀ ਦਿਖਾ ਦਿਓ ਜੀ ਮਾੜੀ, ਖੋਲ ਕੇ ਦਿਖਾ ਦਿਓ।
ਆਹ ਦੇਖੋ, ਚਮਕ ਦੇ ਕਿੰਨੀ ਸੀਸੇ ਵਾਂਗੂ ਆ।
ਹਾਂਜੀ ਹਾਂਜੀ।
ਬਾਕੀ ਸਿੰਗ ਸਾਰੀਆਂ ਦੇ ਕਢਾਏ ਮਿਲਣਗੇ, ਜਿਹੜੀ ਵੀਡੀਓ 'ਚ ਦਿਖਾਵਾਂਗੇ ਆਪਾਂ, ਠੀਕ ਆ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਇਹਦੀ ਬਹੁਤ ਪਿਆਰੀ ਆ, ਸੋਹਣੀ।
ਆ ਦੇਖ। ਬਹੁਤ ਸੋਹਣੀ ਵੱਛੀ ਆ।
ਠੀਕ ਹੈ ਜੀ। ਇਹ ਗਰਮੀ ਵੀਰੇ ਘੱਟ ਮੰਨਦੀ ਹੈ ਨਾ ਜੀ?
ਆ ਇਹ ਘੱਟ ਮੰਨਦੀਆਂ, ਵਧੀਆ ਗਾਂ ਦੀ ਵੱਛੀ ਆ।
ਇੱਕ ਤੁਹਾਡੇ ਕੋਲ ਗਾਂ ਖੜੀ ਆ, ਇਹ ਵੀ ਬਹੁਤ ਗਰਮੀ ਘੱਟ ਮੰਨਦੀ ਦੱਸਿਆ ਉਹ।
20 ਕਿਲੋ ਦੁੱਧ ਦਿੰਦੀ ਆ ਇਹਦੀ ਮਾਂ ਬਾਈ, ਜਿੱਥੋਂ ਲਈ ਆਪਾਂ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ ਫੇਸ।
ਜੰਗੀਆਂ ਲਈ ਸੀ, ਬਹੁਤ ਚੰਗੇ ਘਰੋਂ ਲਈ ਆ, ਵਧੀਆ ਵੱਛੀ ਆ ਜੇ ਪਾਲਣੀ ਕਿਸੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਕੀ ਰੇਟ ਆ ਭਰਾ ਇਹਦਾ?
ਇਹ 10 ਦੀ ਦੇ ਦਾਂਗੇ ਜਿੱਤੇ।
10,000। ਲੈਸ ਕਰਤੀ ਬਾਈ ਨੇ ਬਹੁਤ ਜ਼ਿਆਦਾ।
ਹਾਂ,
ਠੀਕ ਹੈ ਜੀ। ਹਾਂਜੀ ਭਰਾ, ਅਗਲੀ।
ਆਹ ਦੇਖ, ਇਹਦੀ ਝੋਲੀ ਦਿਖਾਤੀ ਸੀ ਨਾ, ਇਹ ਥਣ ਦੇਖਣੇ ਆ।
ਹਾਂਜੀ, ਦਿਖਾ ਦੇ, ਦਿਖਾ ਦੇ, ਦਿਖਾ ਦੇ। ਥੋੜੀ ਥੋੜੀ ਬਹੁਤ ਵਧੀਆ। ਹਾਂਜੀ, ਦੁਬਾਰੇ ਫਿਰ ਦਿਖਾਤੀ ਆਪਾਂ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਦੱਸੋ ਜੀ ਤੀਜੀ ਵੱਛੀ ਦਾ।
ਤੇ ਬਈ ਸਾਲ ਤੋਂ ਉੱਪਰ ਹੋ ਗਈ ਮੇਰੇ ਹਿਸਾਬ ਨਾਲ ਵੱਛੀ ਇਹ, 13 ਕੁ ਮਹੀਨੇ ਦੀ ਹੋ ਗਈ ਵੱਛੀ।
ਠੀਕ ਹੈ ਜੀ।
ਬਹੁਤ ਚੰਗੀ ਵੱਛੀ ਆ, ਬਰੀਡ ਬੂਡ ਫੇਸ ਕੁਆਲਿਟੀ ਇਹਦੀ ਬਹੁਤ ਪਿਆਰੀ ਆ।
ਠੀਕ। ਹਾਂਜੀ।
ਚਾਰ ਹੀ ਥਣ ਇਹਦੇ ਹੁਣ, ਦੇਖ ਕਿੰਨੇ ਪਿਆਰੇ ਲੱਗੇ ਆ।
ਠੀਕ ਹੈ, ਦੇਖ ਸਕਦੇ ਭਰਾ।
ਦੇਖ ਕੱਲਾ ਕੱਲਾ ਥਣ, ਮੋਟਾ ਮੋਟਾ, ਕੱਦ ਵਾਲੀ ਸਾਰਿਆਂ ਨਾਲੋਂ ਵੱਡੀ ਆ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ 16 ਦੇ ਦਾਂਗੇ ਜਿੱਤੇ।
16,000 ਰੁਪਏ ਦੀ ਭਰਾ। ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਕਰ ਦਾਂਗੇ।
ਭਾਈ ਮਾਣ ਤਾਣ ਬਾਈ ਜੀ ਕਹਿੰਦਾ ਮੌਕੇ ਤੇ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਚਾਹੀਦੀ ਹੋਵੇ ਜ਼ਰੂਰ ਬਾਈ ਨਾਲ ਕਨੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ।
ਆ ਦੇ ਤੋਰਾ ਤੂਰਾ ਬਹੁਤ ਚੰਗਾ, ਮਗਰ ਤੇ ਦਿਖਾ ਦਿਓਗੇ
ਠੀਕ ਹੈ, ਠੀਕ ਹੈ।
ਨਾ, ਇਹ ਨਹੀਂ ਖੁਚਲੀ ਨਹੀਂ ਹੋਊਗੀ ਵੱਛੀ, ਘੋੜੀ ਵਾਂਗੂ ਤੋਰਾ ਹੋਊਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਜੇ ਕਿਸੇ ਨੇ ਇਕੱਠੀਆਂ ਲੈਣੀਆਂ ਭਰਾ, ਕਿੰਨਾ ਕੁ ਲੈਸ ਹੋ ਜੂ ਹੋਰ?
ਕਰ ਦਾਂਗੇ ਹਿਸਾਬ ਨਾਲ, 2-2000 ਕਰ ਦਾਂਗੇ ਮੁੱਲ ਦੇ ਹਿਸਾਬ ਨਾਲ ਫਿਰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਨੇ ਲੈਸ ਪਹਿਲਾਂ ਹੀ ਕਰਤਾ। ਠੀਕ ਹੈ ਜੀ। ਹਾਂਜੀ, ਅਗਲੀ ਚੌਥੇ ਨੰਬਰ ਦੱਸੋ ਜੀ।
ਇਹ ਵੀ ਵੱਛੀ ਵੀਰੇ ਬਹੁਤ ਚੰਗੀ ਜਰਸੀ ਵੱਛੀ ਆ ਗਈ ਇਹ।
ਹਾਂਜੀ ਹਾਂਜੀ।
ਆ ਦੇਖੋ ਫੇਸ ਦੇਖੋ ਨੀਚੇ, ਕਾਲੀ ਜਰਸੀ ਹੈ, ਟੋਆ ਮੱਥੇ 'ਚ ਦੇਖ ਲਓ।
ਹਾਂਜੀ ਹਾਂਜੀ, ਕਾਲੀ ਜਰਸੀ।
ਆ ਦੇਖ ਰੀਜਨਲ ਟੋਆ, ਕੋਈ ਨਹੀਂ ਕਹਿ ਸਕਦਾ ਨਾ।
ਠੀਕ ਹੈ ਜੀ, ਠੀਕ ਠੀਕ ਹਾਂਜੀ ਹਾਂਜੀ।
ਤੇ ਇਹ ਮਾੜਾ ਜਿਹਾ ਆਪਣੇ ਘਰੇ ਇੱਕ ਉੱਪਰ ਜਿਹਾ ਕਰ ਗਈ ਸੀ, ਬਹੁਤ ਰਾਜੀ ਸੀ ਉਹਦੇ ਲੈਤੀ ਸੀ ਤੇ।
ਠੀਕ ਹੈ ਜੀ।
ਥਣ ਇਹਦੇ ਵਿੱਚ ਚਾਰ ਦੇ।
ਠੀਕ ਹੈ ਜੀ, ਠੀਕ ਹੈ।
ਗੁਲਾਬੀ ਥਣ ਵਿੱਚ ਕਾਲੇ ਆ।
ਹਾਂਜੀ ਹਾਂਜੀ, ਤੋਰ ਕੇ ਦਿਖਾ ਦਿਓ, ਨਾਲੇ ਰੇਟ ਦੱਸ ਦਿਓ ਜੀ ਇਹਦਾ।
ਇਹ 12 ਦੀ ਇਹ ਦੇ ਦਾਂਗੇ ਤੇ।
12,000 ਰੁਪਏ। ਲਓ ਭਰਾ, 12,000 ਦੀ ਇਹ ਵੱਛੀ ਬਾਈ ਜੀ ਕਹਿੰਦੇ ਦੇ ਦਾਂਗੇ।
ਵੱਡੀ ਜਰਸੀ ਬਣੂਗੀ ਇਹ।
ਠੀਕ ਹੈ ਜੀ, ਠੀਕ।
ਪੰਜਾਬ ਵਾਲੀ ਜਰਸੀ ਓਰੀਜਨਲ।
ਠੀਕ ਹੈ ਜੀ। ਬਾਈ ਜੀ, ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਵੀ ਫੋਲੋਵਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਆਪਾਂ ਪਿੰਡ ਪਿੰਡ ਘਰ ਘਰ ਜਾ ਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੇ ਆ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.